ਜ਼ਿੰਦਗੀ ਵਿੱਚ ਸਭ ਕੁਝ ਹਾਸਲ ਕਰਨ ਦੀ ਇੱਛਾ ਕਿਹਦੀ ਨਹੀਂ ਹੁੰਦੀ? ਸਭ ਤੋਂ ਅੱਗੇ ਵਧਣ ਦੀ ਇੱਛਾ ਕਿਹਦੀ ਨਹੀਂ ਹੁੰਦੀ? ਪੈਸੇ ਕੌਣ ਨਹੀਂ ਕਮਾਉਣਾ ਚਾਹੁੰਦਾ? ਨਾਮ ਕਿਹਨੂੰ ਚੰਗਾ ਨਹੀਂ ਲੱਗਦਾ? ਲੇਕਿਨ ਅੱਜ ਮੈਂ ਚਾਹੁੰਦੀ ਹਾਂ ਤੁਹਾਡਾ ਨਾਮ ਸਭ ਤੋਂ ਲਾਸਟ ਵਿੱਚ ਹੋਵੇ, ਉਸ ਲਿਸਟ ਵਿੱਚ ਜਿਸ ਲਿਸਟ ਦਾ ਨਾਮ ਹੈ ਹਾਰ ਮੰਨਣ ਵਾਲੇ ਲੋਕ। ਅਗਰ ਅੱਜ ਮੈਂ 100 ਜਣਿਆਂ ਨੂੰ ਕਹਾਂ ਵੀ ਕੱਲ੍ਹ ਨੂੰ ਸਵੇਰੇ 4 ਵਜੇ ਉੱਠਣਾ ਹੈ, ਹੋ ਸਕਦਾ ਹੈ ਉਹ 100 ਦੇ 100 ਜਾਣੇ ਐਗਰੀ ਵੀ ਹੋ ਜਾਣ। ਸਵੇਰੇ ਪਤਾ ਕੀ ਹੋਵੇਗਾ? 100 ਵਿੱਚੋਂ ਸਿਰਫ 40 ਜਾਣੇ ਹੀ ਉੱਠਣਗੇ। ਤੀਜੇ ਚੌਥੇ ਦਿਨ 40 ਵਿੱਚੋਂ 25 ਜਾਣੇ ਹੀ ਉੱਠਣਗੇ ਤੇ ਚੌਥੇ ਦਿਨ 15 ਚੋਂ ਹੌਲੀ ਹੌਲੀ ਘਟ ਕੇ ਲਾਸਟ ਤੇ ਇੱਕ ਜਾਣਾ ਹੀ ਰਹਿ ਜਾਵੇਗਾ ਤੇ ਉਹ ਆਪਣੇ ਕੰਮ ਨੂੰ ਨਹੀਂ ਛੱਡੇਗਾ ਤੇ ਜਿਹੜਾ ਗੋਲ ਉਸਨੇ ਆਪਣੀ ਲਾਈਫ ਵਿੱਚ ਫਿਕਸ ਕੀਤਾ ਹੈ, ਚਾਹੇ ਉਹਨੇ AIS ਬਣਨਾ ਹੈ, ਚਾਹੇ ਉਸਨੇ IAS ਬਣਨਾ ਹੋਵੇ, ਸਿੰਗਰ ਬਣਨਾ ਹੋਵੇ, ਐਕਟਰ ਬਣਨਾ ਹੋਵੇ, ਡਾਕਟਰ ਬਣਨਾ ਹੋਵੇ, ਚਾਹੇ ਆਰਮੀ ਜੁਆਇਨ ਕਰਨੀ ਹੋਵੇ, ਕਹਿਣ ਦਾ ਮਤਲਬ ਆ ਕੁਝ ਵੀ ਕਰਨਾ ਹੋਵੇ, ਉਹ ਇਨਸਾਨ ਉਸ ਹਾਰ ਮੰਨਣ ਵਾਲੀ ਲਿਸਟ ਵਿੱਚ ਸਭ ਤੋਂ ਪਿੱਛੇ ਹੁੰਦਾ। ਇਹ ਸਭ ਤੋਂ ਵੱਡਾ ਰੀਜ਼ਨ ਆ ਕਿ ਜਿਸ ਨੂੰ ਦੁਨੀਆ ਸਭ ਤੋਂ ਲਾਸਟ ਤੇ ਸਮਝਦੀ ਆ, ਉਹ ਸਭ ਤੋਂ ਲਾਸਟ ਤੇ ਨਹੀਂ ਹੁੰਦਾ, ਬਲਕਿ ਦੁਨੀਆ ਦੇ 1% ਲੋਕਾਂ ਦੇ ਵਿੱਚ ਹੁੰਦਾ। ਉਹਨੂੰ ਉਹ ਸਭ ਮਿਲ ਜਾਂਦਾ ਜਿਹੜਾ ਦੁਨੀਆ ਦੇ 99% ਲੋਕਾਂ ਕੋਲੇ ਨਹੀਂ ਹੁੰਦਾ। ਜਿਹੜੇ ਟਾਰਗੇਟ ਨੂੰ ਪਾਉਣ ਲਈ 99% ਲੋਕ ਖੁਆਬ ਦੇਖਦੇ ਨੇ, ਸੁਪਨੇ ਦੇਖਦੇ ਨੇ, ਬਸ ਉਹਨੂੰ ਉਹ 1% ਬੰਦੇ ਹਾਸਲ ਕਰ ਲੈਂਦੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ 99% ਸੁੱਖਾਂ ਦਾ ਤਿਆਗ ਕਰ ਦਿੱਤਾ ਹੈ। ਇਹ 1% ਲੋਕ ਲੱਖਾਂ ਵਿੱਚੋਂ ਇੱਕ ਹੁੰਦੇ ਨੇ, ਕਰੋੜਾਂ ਵਿੱਚੋਂ ਇੱਕ ਹੁੰਦੇ ਨੇ, ਪੂਰੀ ਦੁਨੀਆ ਵਿੱਚੋਂ ਗਿਣੇ ਚੁਣੇ ਲੋਕ ਹੁੰਦੇ ਨੇ। ਲੇਕਿਨ ਉਹਨਾਂ ਦੀ ਸ਼ੁਰੂਆਤ ਉਹੀ ਲਿਸਟ ਤੋਂ ਹੁੰਦੀ ਆ ਜੋ ਮੈਂ ਤੁਹਾਨੂੰ ਸ਼ੁਰੂ ਵਿੱਚ ਦੱਸੀ ਸੀ। ਜ਼ਿੰਦਗੀ ਵਿੱਚ ਕੁਝ ਵੀ ਛੱਡਣ ਦੀ ਹਿੰਮਤ ਕਰ ਲੈਣਾ, ਪਰ ਹਿੰਮਤ ਛੱਡਣ ਦੀ ਹਿੰਮਤ ਨਾ ਕਰਨਾ। ਅਗਰ ਤੁਹਾਨੂੰ ਦੁਨੀਆ ਦੇ 1% ਲੋਕਾਂ ਵਿੱਚ ਆਉਣਾ ਹੈ, ਤਾਂ ਉਸ ਮਾਈਂਡਸੈਟ ਵਿੱਚੋਂ ਬਾਹਰ ਨਿਕਲਣਾ ਪਵੇਗਾ ਜਿਸ ਵਿੱਚ ਤੁਹਾਡੇ ਆਸ-ਪਾਸ ਦੇ 99% ਲੋਕ ਫਸੇ ਹੋਏ ਨੇ। ਉਹ 99% ਲੋਕ ਇਹੀ ਸੋਚਦੇ ਨੇ ਕਿ ਜਿਹੜਾ ਕੰਮ ਤੁਸੀਂ ਕਰਦੇ ਹੋ ਉਸ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਮੈਂ ਕਹਿੰਦੀ ਹਾਂ ਕਿ ਫਰਕ ਪੈਂਦਾ। ਜਿਹੜਾ ਪੱਥਰ ਨਦੀ ਵਿੱਚ ਗਿਰਦਾ ਹੈ, ਉਹ ਇੱਕ ਦਿਨ ਵਿੱਚ ਚੀਕਣਾ ਨਹੀਂ ਹੁੰਦਾ, ਕਈ ਸਾਲ ਲੱਗਦੇ ਨੇ। ਲੇਕਿਨ ਤੁਸੀਂ ਤਾਂ ਇਨਸਾਨ ਹੋ, ਇਨਸਾਨਾਂ ਵਿੱਚ ਤਾਂ ਚਿਕਨਾਹਟ ਉਸੇ ਦਿਨ ਆਉਣ ਲੱਗ ਜਾਂਦੀ ਆ ਜਦੋਂ ਉਹ ਹਾਰ ਮੰਨਣ ਵਾਲੇ ਲੋਕਾਂ ਦੀ ਲਿਸਟ ਵਿੱਚ ਸਭ ਤੋਂ ਹੇਠਾਂ ਆ ਜਾਂਦੇ ਨੇ। ਬਸ ਜਿੱਦੀ ਬਣੇ ਰਹੋ ਆਪਣੇ ਲਕਸ਼ ਨੂੰ ਪਾਉਣ ਲਈ। ਅੱਜ ਤੋਂ ਹੀ ਡਿਸਾਈਡ ਕਰੋ ਕਿ ਆਪਣੇ ਨਾਮ ਦੇ ਨਾਲ ਨਾਲ, ਆਪਣੇ ਪਿੰਡ ਦੇ ਨਾਮ ਨਾਲ ਦੁਨੀਆ ਵਿੱਚ ਵੀ ਆਪਣੇ ਦੇਸ਼ ਦਾ ਨਾਮ ਹੋਰ ਉੱਚਾ ਕਰਨਾ ਆ। ਸਤਿ ਸ਼੍ਰੀ ਅਕਾਲ।